ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ ਮਹਿੰਦਰਾ ਅਰਜਨ ਛੇ ਸੌ ਪੰਜ D I tractor ਆ ਜੀ। ਗੱਲ ਕਰੀਏ ਜੀ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇ ਅੱਠ ਮਾਡਲ ਆ ਜੀ। ਪੰਜਾਬ ਦਾ ਟਰੈਕਟਰ ਦਾ ਨੰਬਰ ਆ, P B zero ਤਿੰਨ ਬਠਿੰਡੇ ਦਾ ਨੰਬਰ ਆ ਜੀ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਟਰੈਕਟਰ ਦੇ ਸੱਠ ਤੋਂ ਪੈਂਹਠ ਪਰਸੈਂਟ ਟਾਇਰ ਆ ਜੀ। ਸਾਰਾ ਟਰੈਕਟਰ ਰੀਜਨਲ ਆ, ਇੰਜਨ ਗੇਅਰ ਦਾ, ਰੰਗ ਪੇਂਟ ਦਾ ਸਾਰਾ ਰੀਜਨਲ ਆ ਜੀ। ਜੇ ਕਿਤੇ ਵੀ ਕਲਮ ਲੱਗੀ ਤਾਂ ਆਪਾਂ ਜ਼ਿੰਮੇਵਾਰੀ ਬੈਠੇ ਆ। ਸੈਂਟਰ ਗੇਅਰ ਆ ਜੀ, ਰੀਜਨਲ ਕੰਪਨੀ ਦਾ ਸੈਂਟਰ ਗੇਅਰ ਆ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਪਾਵਰ ਸਟੀਅਰਿੰਗ ਆ ਜੀ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ। ਸਮਾਨ ਟਰੈਕਟਰ ਨਾਲ ਜਿਵੇਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਸਾਰਾ ਸਮਾਨ ਨਾਲ ਆ ਜੀ, ਆਈ ਮਿਲੂਗਾ। ਫਾਈਬਰ ਹੁੱਡ, ਸਪੀਕਰ, ਫੱਟੀ, ਸਾਰਾ ਸਮਾਨ ਨਾਲ ਆ। ਇੰਜਣ ਗੇਅਰ ਦਾ ਜੀ ਫੁੱਲ ਚੰਗਾ, ਆਪਦਾ ਵਾਹ ਕੇ ਤਸੱਲੀ ਕਰਕੇ ਟਰੈਕਟਰ ਲਿਆ ਸਕਦੇ ਹੋ। ਬਾਕੀ ਕਲਮ ਵੀ ਨਹੀਂ ਲੱਗੀ, ਸਾਰਾ ਟਰੈਕਟਰ ਰੀਜਨਲ ਆ। ਰਿਵਰਸ ਪੀਟੀਓ ਆ ਜੀ, ਰਿਵਰਸ ਪੀਟੀਓ ਤੇ ਡਬਲ ਕਲੱਚ ਆ। ਹੁਣ ਗੱਲ ਕਰੀਏ ਇਸ ਟਰੈਕਟਰ ਦੀ ਡਿਮਾਂਡ ਦੀ, ਡਿਮਾਂਡ ਹੈਗੀ ਹੈ ਜੀ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਫੁੱਲ ਮਾਣ ਤਾਣ ਕੀਤਾ ਜਾਊਗਾ। ਏਰੀਆ ਬਾਈਆਂ ਦਾ ਹੈਗਾ ਸ਼ਹਿਰ ਫਰੀਦਕੋਟ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ, ਉੱਥੋਂ ਗੱਲ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।